ਪੁਲਿਸ ਸ਼ਹੀਦੀ ਯਾਦਗਾਰ ਦਿਵਸ ਦੇ ਮੌਕੇ ਤੇ ਆਏ ਸ਼ਹੀਦਾਂ ਦੇ ਪਰਿਵਾਰਾਂ ਨੂੰ ਪ੍ਰਣਾਮ ਕਰਦਾ ਹਾਂ ਅਤੇ ਸ਼ਹੀਦ ਹੋਏ ਪੁਲਿਸ ਅਫਸਰਾਂ ਅਤੇ ਜਵਾਨਾਂ ਨੂੰ ਸ਼ਰਧਾਂਜਲੀ ਭੇਟ ਕਰਦਾ ਹਾਂ। ਕੇਵਲ ਪੁਲਿਸ ਅਫਸਰ ਅਤੇ ਜਵਾਨ ਹੀ ਨਹੀਂ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੇ ਵੀ ਕੁਰਬਾਨੀਆਂ ਦਿੱਤੀਆਂ ਹਨ। ਅੱਜ ਮੈਂ ਇਸ ਸ਼ਰਧਾਂਜਲੀ ਦਿਵਸ ਤੇ ਸਾਰੇ ਸ਼ਹੀਦ ਪੁਲਿਸ ਅਫਸਰਾਂ ਅਤੇ ਜਵਾਨਾਂ ਦੇ ਪਰਿਵਾਰਾਂ ਨੂੰ ਯਕੀਨ ਦਿਵਾਉਂਦਾ ਹਾਂ ਕਿ ਉਹਨਾਂ ਦੀ ਹਰ ਮੁਸ਼ਕਿਲ ਘੜੀ ਵਿੱਚ ਪੂਰਾ ਪੁਲਿਸ ਮਹਿਕਮਾ ਉਹਨਾਂ ਦੇ ਨਾਲ ਇੱਕ ਪਰਿਵਾਰ ਵਜੋਂ ਖੜਾ ਹੈ, ਜੋ ਉਹਨਾਂ ਦੀ ਹਰ ਮੁਸ਼ਕਿਲ ਦਾ ਸੰਭਵ ਹੱਲ ਕਰਨ ਲਈ ਹਮੇਸ਼ਾ ਵਚਨਬੱਧ ਹੈ।
ਸਰ, ਬੜੀ ਖੁਸ਼ੀ ਹੋਈ, ਤੁਹਾਨੂੰ ਬੜੀ ਦੇਰ ਬਾਅਦ ਮਿਲੇ ਆ।
ਹਾਂਜੀ, ਆ ਮੈਂ ਸਤਾਨਵੇਂ ਅਠਾਨਵੇਂ ਚ ਸੀਗਾ ਜੀ ਗੁ- ਗੁਰਦਾਸਪੁਰ।
ਹਾਂਜੀ। ਹਾਂਜੀ, ਮੈਂ ਉੱਥੇ ਹੀ ਸਰ ਉਸ ਟਾਈਮ।
ਅੱਛਾ ਜੀ, ਤੇ ਬੱਚੇ ਕੀ ਕਰਦੇ ਜੀ? ਬੱਚੇ ਸੈੱਟ?
ਬੇਟੀਆਂ ਜੀ ਦੋ।
ਅੱਛਾ ਜੀ,
ਹਾਂਜੀ, ਵੱਡੀ ਬੇ- ਇਹ ਛੋਟੀ ਬੇਟੀ ਡਾਕਟਰ ਆ, ਇਹ ਤੁਹਾਡੇ ਮਹਿਕਮੇ 'ਚ ਆ ਜੀ। ਹਾਂਜੀ।
ਤੁਸੀਂ ਗੁਰਦਾਸਪੁਰ ਹੀ ਹੋ ਜੀ?
ਜੀ ਨਹੀਂ, ਅੰਮ੍ਰਿਤਸਰ ਦੇ।
ਅੰਮ੍ਰਿਤਸਰ ਦੇ। ਹਾਂ, ਦੇਖੋ, ਪੱਚੀ ਪੱਚੀ ਸਾਲ ਤੋਂ ਵੱਧ ਹੋ ਗਏ ਜੀ। ਹਾਂਜੀ, ਅਠਾਨਵੇਂ ਚ ਸੀਗਾ ਜੀ ਮੈਂ। ਨਹੀਂ ਨਹੀਂ, ਕੱਟ ਲੈਣਾ।
ਬੜਾ ਸਰ ਮਜ਼ਾ ਆਉਂਦਾ, ਆਪਣੀ ਬੜੀ ਬਾਂਹ ਫੜੀ ਆ ਅਫਸਰਾਂ ਨੇ, ਸਾਰੇ ਬੱਚਿਆਂ ਨੂੰ ਨੌਕਰੀ ਮਿਲੀ ਹੈ।
ਠੀਕ ਹੈ ਜੀ। ਜੀ ਨਹੀਂ, ਚਲੋ ਮਹਿਕਮੇ ਦੇ ਫਿਰ ਜੋ ਕੋਈ ਦੇਖੋ ਨੁਕਸਾਨ ਤੇ ਜਿਵੇਂ ਮੈਂ ਕਿਹਾ ਨਹੀਂ ਭਰ ਸਕਦੇ ਅਸੀਂ, ਪਰ ਜੋ ਵੀ ਮਹਿਕਮੇ ਤੋਂ ਹੋ ਸਕਦਾ ਸੀ ਮੈਂ ਕੀਤਾ ਗਿਆ ਜੀ।
ਬਹੁਤ ਖੁਸ਼ ਹਾਂ।
ਬਹੁਤ ਪੁਲਿਸ ਦਾ ਬਹੁਤ ਧੰਨਵਾਦ ਹੈ ਸਰ, ਬਹੁਤ ਜ਼ਿਆਦਾ ਹੈਲਪ ਕੀਤੀ ਹੈ ਹਰ ਮੌਕੇ ਤੇ, ਹਰ ਸਮੇਂ ਯਾਰ।
ਜੀ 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 ਜੀ
ਮਹੀਨੇ ਦਾ ਆ ਬੱਚਾ ਨਾ, ਉਹ ਫਿਰ ਸਰ ਇੰਨੇ ਟਾਈਮ ਲਈ ਬੱਚੇ ਨੂੰ ਛੱਡ ਨਹੀਂ ਸਕਦੀ ਮੈਂ, ਕਿਉਂਕਿ ਉਹ ਮਦਰ ਫੀਡ ਲੈ ਰਿਹਾ ਆ।
ਜੀ ਜੀ।
ਉਹ ਮੈਨੂੰ ਪ੍ਰੋਬਲਮ ਆ ਰਹੀ ਕਿ ਮੈਂ ਬੱਚਾ ਦੇਖਾਂ, ਆਪਣੇ ਆਪ ਨੂੰ ਦੇਖਾਂ ਜਾਂ ਆਪਣੇ ਮਦਰ ਵੀ ਮੇਰੇ,
ਨਹੀਂ, ਤੁਹਾਨੂੰ ਐਗਜ਼ੈਂਪਟ ਹੀ ਕਰ ਦਾਂਗੇ ਕਿ ਕੋਈ ਤੁਹਾਨੂੰ ਤੁਹਾਡੀ ਡਿਊਟੀ ਨਹੀਂ ਲਾਵਾਂਗੇ, ਕੁਝ ਨਹੀਂ ਕਰਾਂਗੇ ਜੀ।
ਕਿਉਂਕਿ ਮੇਰੇ ਮਦਰ ਵੀ ਮੇਰੇ 'ਤੇ ਡਿਪੈਂਡ ਨੇ ਉਹ।
ਨਹੀਂ, don't worry, ਮੈਨੂੰ ਦਿਓ ਜੀ ਐਪਲੀਕੇਸ਼ਨ।
ਮੈਂ।
ਜਿਹੜੇ ਸ਼ਹੀਦ ਪਿਛਲੇ ਸਾਲ ਹੋਏ ਸੀ, ਤੇ ਜੌਬ ਕਿਸ ਨੂੰ ਮਿਲੀ ਜੀ ਪਰਿਵਾਰ ਦੇ ਵਿੱਚ? ਤੁਹਾਨੂੰ ਮਿਲੀ। ਤੇ ਹਜੇ ਟ੍ਰੇਨਿੰਗ ਹੋ ਗਈ ਆਪਣੀ? ਜਿਹੜਾ ਨੁਕਸਾਨ ਹੋਇਆ ਉਹ ਤੇ ਅਸੀਂ ਨਹੀਂ ਭਰ ਸਕਦੇ, ਪਰ ਸਾਡੀ ਕੋਸ਼ਿਸ਼ ਆਹੀ ਹੁੰਦੀ ਕਿ ਪਰਿਵਾਰ ਦਾ ਧਿਆਨ ਰੱਖਿਆ ਜਾਵੇ। ਜੋ ਵੀ ਕੋਈ ਮਤਲਬ ਚਲੋ ਜੌਬ ਤੇ ਉਹ ਤੇ ਤੁਹਾਡਾ ਰਾਈਟ ਹੈ। ਇਹ ਸਰਕਾਰ ਨੇ ਵੀ ਹੁਣ ਮਤਲਬ ਜਿਹੜੀ ਕੈਸ਼ ਜਿਹੜਾ ਅਸੀਂ ਦਿੰਦੇ ਉਹ ਵੀ ਵਧਾਤਾ ਵੀ ਇੱਕ ਕਰੋੜ ਐਚ ਡੀ ਐਫ ਸੀ ਦਿੰਦੀ ਹੈ, ਇੱਕ ਕਰੋੜ ਪੰਜਾਬ ਸਰਕਾਰ ਤੋਂ ਮਿਲਦਾ ਹੈ। ਉਹ ਤੇ ਸਾਨੂੰ ਮਿਲ ਗਿਆ ਹੋਣਾ ਜੀ ਉੱਥੇ। ਬਾਕੀ ਸਾਡੀ ਕੋਸ਼ਿਸ਼ ਹੁੰਦੀ ਕਿ ਜਦੋਂ ਤੁਸੀਂ ਜੌਬ ਕਰੋਗੇ, ਤੁਹਾਡੀ ਕਨਵੀਨੀਅੰਸ ਮੁਤਾਬਿਕ ਜਿੱਥੇ ਤੁਸੀਂ ਪੋਸਟਿੰਗ ਚਾਹੁੰਦੇ ਹੋ, ਉਹ ਸਾਰਾ ਕੁਝ ਮਤਲਬ ਅਸੀਂ ਮਤਲਬ ਸ਼ਹੀਦ ਪਰਿਵਾਰਾਂ ਦਾ ਸਤ- ਸਤਿਕਾਰ ਤੇ ਅਸੀਂ ਥਰੂ ਆਊਟ ਕਰਦੇ। ਦੇਖੋ, ਸਾਡੇ ਅੱਤਵਾਦ ਦੇ ਦਿਨਾਂ 'ਚ ਜਿਹੜੇ ਜਿਹੜੇ ਮੁਲਾਜ਼ਮ ਜਿਹੜੇ ਸਾਡੇ ਨੁਕਸਾਨ ਹੋਇਆ, ਹਜੇ ਵੀ ਅਸੀਂ ਉਹਨਾਂ ਦੇ ਪਰਿਵਾਰਾਂ ਨਾਲ ਜੁੜੇ ਹਾਂ।
ਆਪ ਹੀ।
ਹਾਂਜੀ ਹਾਂਜੀ। ਨਹੀਂ, ਮਾਤਾ ਜੀ ਵੱਲ ਮੈਂ ਮੈਂ ਆਪਣੇ ਗਿੱਲ ਸਾਹਿਬ ਹੈਗੇ ਜੀ, ਆਈਜੀ ਹੈੱਡਕੁਆਟਰ ਸਾਹਿਬ।
ਸਤਿ ਸ਼੍ਰੀ ਅਕਾਲ ਸਰ।
ਹਲੋ ਜੀ, ਆ ਟ੍ਰਾਂਸਫਰ ਚਾਹੁੰਦੇ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ, ਅੱਛਾ, ਕਰ ਦਿੰਦੇ ਜੀ, ਕਰ ਦਿੰਦੇ।
ਜ਼ਿਲ੍ਹਾ ਤਰਨਤਾਰਨ ਪੱਕੀ ਟੈਕਸੀ।